ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ ਜੀ, ਆਪਣੀ ਅੱਜ ਦੀ ਵੀਡੀਓ ਵਿੱਚ ਅਸੀਂ ਤੁਹਾਡੇ ਨਾਲ ਗੱਲ ਕਰਨ ਵਾਲੇ ਹਾਂ ਜੀ। ਜੇਕਰ ਤੁਸੀਂ ਮੱਸਿਆ ਵਾਲੇ ਦਿਨ ਘਰ ਦਾ ਮੁੱਖ ਦਰਵਾਜ਼ਾ ਖੋਲ੍ਹਦੇ ਸਮੇਂ 5 ਮਿੰਟ ਇਹ ਸ਼ਬਦ ਬੋਲ ਦਿੰਦੇ ਹੋ, ਤੁਹਾਡੇ ਘਰ ਵਿੱਚ ਹਰ ਖੁਸ਼ੀ ਚੱਲ ਕੇ ਆਵੇਗੀ। ਸੋ ਵੀਡੀਓ ਨੂੰ ਸ਼ੁਰੂ ਕਰਨ ਤੋਂ ਪਹਿਲਾਂ ਕਮੈਂਟ ਬਾਕਸ ਦੇ ਵਿੱਚ ਧੰਨ ਧੰਨ ਸ਼੍ਰੀ ਗੁਰੂ ਨਾਨਕ ਦੇਵ ਜੀ ਲਿਖ ਕੇ ਹਾਜ਼ਰੀ ਲਗਵਾ ਦਿਓ ਜੀ, ਤਾਂ ਕਿ ਪਰਮਾਤਮਾ ਜੀ ਦੀ ਕਿਰਪਾ ਹਮੇਸ਼ਾ ਦੇ ਲਈ ਤੁਹਾਡੇ ਘਰ ਪਰਿਵਾਰ ਤੇ ਬਣ ਜਾਵੇ। ਸੋ ਵੀਡੀਓ ਨੂੰ ਸ਼ੁਰੂ ਕਰਦੇ ਹਾਂ। ਸਾਧ ਸੰਗਤ ਜੀ, ਅੱਜ ਦੀ ਵੀਡੀਓ ਵਿੱਚ ਅਸੀਂ ਗੱਲ ਕਰਨ ਵਾਲੇ ਹਾਂ, ਜਦੋਂ ਵੀ ਤੁਸੀਂ ਸਵੇਰੇ ਉੱਠਦੇ ਹੋ, ਉੱਠਦਿਆਂ ਸਾਰ ਹੀ ਘਰ ਦਾ ਮੁੱਖ ਦਰਵਾਜ਼ਾ ਖੋਲ੍ਹਦੇ ਹੋ ਤਾਂ ਦਰਵਾਜ਼ੇ ਨੂੰ ਖੋਲ੍ਹਦੇ ਸਮੇਂ 5 ਮਿੰਟ ਤੁਸੀਂ ਇਹ ਸ਼ਬਦ ਬੋਲ ਦੇਣਾ ਹੈ। ਤੁਹਾਡੇ ਮਨ ਦੀ ਹਰ ਇੱਕ ਇੱਛਾ ਪੂਰੀ ਹੋ ਜਾਵੇਗੀ। ਸੋ ਸਾਧ ਸੰਗਤ ਜੀ, ਆਓ ਜੀ ਅੱਜ ਦੀ ਵੀਡੀਓ ਨੂੰ ਸ਼ੁਰੂ ਕਰਦੇ ਹਾਂ। ਆਪਣੀ ਅੱਜ ਦੀ ਵੀਡੀਓ ਵਿੱਚ ਗੱਲ ਕਰਨ ਵਾਲੇ ਹਾਂ ਕਿ ਜਦੋਂ ਵੀ ਸਵੇਰ ਹੋ ਜਾਂਦੀ ਹੈ, ਤੁਸੀਂ ਉਸ ਸਮੇਂ ਘਰ ਦਾ ਮੁੱਖ ਦਰਵਾਜ਼ਾ ਖੋਲ੍ਹਦੇ ਹੋ, ਘਰ ਦੇ ਮੇਨ ਗੇਟ ਨੂੰ ਜਦੋਂ ਖੋਲ੍ਹਦੇ ਹੋ ਤੇ ਜੇਕਰ ਤੁਸੀਂ 5 ਮਿੰਟ ਉਸ ਸਮੇਂ ਇਸ ਸ਼ਬਦ ਦਾ ਜਾਪ ਕਰਦੇ ਹੋ, ਤੁਹਾਡੇ ਘਰ ਵਿੱਚ ਬਰਕਤਾਂ ਵਾਸ ਕਰ ਜਾਣਗੀਆਂ, ਤੁਹਾਡੇ ਘਰ ਵਿੱਚ ਖੁਸ਼ੀਆਂ ਆ ਜਾਣਗੀਆਂ, ਤੁਹਾਡੇ ਘਰ ਦੇ ਵਿੱਚ ਧਨ ਦੌਲਤ ਦੀ ਕਦੇ ਕੋਈ ਕਮੀ ਨਹੀਂ ਰਹਿ ਜਾਵੇਗੀ। ਤੁਹਾਡੇ ਘਰ ਦੇ ਵਿੱਚ ਜਿਹੜਾ ਕਲੇਸ਼ ਹੈ ਉਹ ਵੀ ਹਮੇਸ਼ਾ ਲਈ ਖਤਮ ਹੋ ਜਾਵੇਗਾ। ਸਾਧ ਸੰਗਤ ਜੀ, ਨਾਲ ਹੀ ਨਾਲ ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਤੁਹਾਡੇ ਅੱਗੇ ਹੱਥ ਜੋੜ ਕੇ ਬੇਨਤੀ ਹੈ, ਜੇਕਰ ਤੁਸੀਂ ਵੀਡੀਓ ਨੂੰ ਸੁਣਨਾ ਸ਼ੁਰੂ ਕਰ ਦਿੱਤਾ ਹੈ ਤਾਂ ਅੰਤ ਤੱਕ ਧਿਆਨ ਨਾਲ ਸਰਵਣ ਕਰ ਲੈਣਾ ਜੀ, ਕਿਉਂਕਿ ਅੱਧਾ ਤੇ ਅਧੂਰਾ ਗਿਆਨ ਹਮੇਸ਼ਾ ਖਤਰਨਾਕ ਹੁੰਦਾ ਹੈ। ਸਾਧ ਸੰਗਤ ਜੀ, ਘਰ ਦਾ ਮੁੱਖ ਦਰਵਾਜ਼ਾ ਬਹੁਤ ਹੀ ਸਾਡੀ ਜ਼ਿੰਦਗੀ ਦੇ ਵਿੱਚ ਮਹੱਤਤਾ ਰੱਖਦਾ ਹੈ। ਉਹਦੇ ਨਾਲ ਬੜੀਆਂ ਹੀ ਗੱਲਾਂ ਜੁੜੀਆਂ ਹੁੰਦੀਆਂ ਹਨ। ਇਹਨਾਂ ਗੱਲਾਂ ਨੂੰ ਕਈ ਤਾਂ ਵਹਿਮ ਭਰਮ ਸਮਝ ਲੈਂਦੇ ਹਨ, ਪਰ ਕਈ ਲੋਕ ਇਹਨਾਂ ਗੱਲਾਂ ਤੇ ਪੂਰਾ ਵਿਸ਼ਵਾਸ ਰੱਖਦੇ ਹਨ, ਕਿਉਂਕਿ ਸਾਧ ਸੰਗਤ ਜੀ, ਸਾਡੇ ਘਰ ਦੇ ਬਜ਼ੁਰਗ ਅਕਸਰ ਹੀ ਸਾਨੂੰ ਇਹ ਗੱਲਾਂ ਸਮਝਾਇਆ ਕਰਦੇ ਸਨ। ਆਪਣੇ ਘਰ ਦਾ ਮੁੱਖ ਦਰਵਾਜ਼ਾ ਸਾਡੇ ਲਈ ਬਹੁਤ ਹੀ ਜ਼ਿਆਦਾ ਖਾਸ ਹੁੰਦਾ ਹੈ। ਮੁੱਖ ਦਰਵਾਜ਼ੇ ਦੀ ਸਾਫ਼ ਸਫਾਈ ਬੜੀ ਜ਼ਰੂਰੀ ਹੁੰਦੀ ਹੈ, ਕਿਉਂਕਿ ਮੁੱਖ ਦਰਵਾਜ਼ੇ ਦੀ ਸਾਫ਼ ਸਫਾਈ ਰੱਖਣ ਦੇ ਨਾਲ ਘਰ ਵਿੱਚ ਬਰਕਤ ਆਉਂਦੀ ਹੈ, ਲਕਸ਼ਮੀ ਆਉਂਦੀ ਹੈ। ਤੇ ਦੂਜੀ ਗੱਲ ਸਾਧ ਸੰਗਤ ਜੀ ਇਹ ਹੈ, ਜੋ ਘਰ ਦਾ ਮੁੱਖ ਦਰਵਾਜ਼ਾ ਹੈ ਸੂਰਜ ਚੜ੍ਹਨ ਤੋਂ ਪਹਿਲਾਂ ਖੋਲ੍ਹਣਾ ਚਾਹੀਦਾ ਹੈ। ਉਹਨਾਂ ਘਰਾਂ ਵਿੱਚ ਫਿਰ ਹਮੇਸ਼ਾ ਹੀ ਰਿਜ਼ਕ ਵਾਸ ਕਰ ਜਾਂਦਾ ਹੈ। ਜਿਨ੍ਹਾਂ ਘਰਾਂ ਦਾ ਦਰਵਾਜ਼ਾ ਸੂਰਜ ਚੜ੍ਹਨ ਤੋਂ ਪਹਿਲਾਂ ਹੀ ਖੁੱਲ੍ਹਦਾ ਹੈ, ਕਦੇ ਵੀ ਉਸ ਘਰ ਦੇ ਵਿੱਚ ਫਿਰ ਪੈਸੇ ਦੀ ਕਮੀ ਨਹੀਂ ਹੁੰਦੀ। ਉਹਨਾਂ ਘਰਾਂ ਦੇ ਵਿੱਚ ਕਦੇ ਪਰੇਸ਼ਾਨੀ ਨਹੀਂ ਆਉਂਦੀ। ਸਾਧ ਸੰਗਤ ਜੀ, ਤੀਜੀ ਗੱਲ ਹੈ ਕਿ ਘਰ ਦਾ ਮੁੱਖ ਦਰਵਾਜ਼ਾ ਖੋਲ੍ਹਦੇ ਸਮੇਂ ਜੇਕਰ ਅਸੀਂ ਇਸ ਸ਼ਬਦ ਦਾ ਜਾਪ ਨਾਲ-ਨਾਲ ਕਰ ਲੈਂਦੇ ਹਾਂ ਜਾਂ ਬੋਲ ਲੈਂਦੇ ਹਾਂ, ਤਾਂ ਸਾਡੇ ਘਰ ਵਿੱਚ ਸੁੱਖ, ਸ਼ਾਂਤੀ ਤੇ ਪ੍ਰੇਮ ਪਿਆਰ ਸਦਾ ਦੇ ਲਈ ਬਣਿਆ ਰਹਿੰਦਾ ਹੈ। ਸਾਡੇ ਪਰਿਵਾਰ ਦੇ ਉੱਪਰ ਸੱਚੇ ਪਾਤਸ਼ਾਹ ਜੀ ਦੀ ਕਿਰਪਾ ਬਣ ਜਾਂਦੀ ਹੈ, ਪਰਮਾਤਮਾ ਜੀ ਦਾ ਹੱਥ ਬਣ ਜਾਂਦਾ ਹੈ। ਸਾਧ ਸੰਗਤ ਜੀ, ਉਹ ਸ਼ਬਦ ਕਿਹੜਾ ਹੈ ਜਿਸ ਨੂੰ ਅਸੀਂ ਆਪਣੇ ਘਰ ਦੇ ਮੁੱਖ ਦਰਵਾਜ਼ੇ ਨੂੰ ਖੋਲ੍ਹਦੇ ਸਮੇਂ ਹੀ ਬੋਲਣਾ ਹੈ?
ਜਿਸ ਸ਼ਬਦ ਨੂੰ ਬੋਲਣ ਦੇ ਨਾਲ ਸਾਡੇ ਘਰ ਦੇ ਵਿੱਚ ਰਿਜ਼ਕ ਦੇ ਵਿੱਚ ਵਾਧਾ ਹੋ ਜਾਵੇਗਾ, ਬਰਕਤਾਂ ਵਾਸ ਕਰ ਜਾਣਗੀਆਂ, ਸਾਡੇ ਦਰਵਾਜ਼ੇ ਦੇ ਅੰਦਰ ਖੁਸ਼ੀਆਂ ਹੀ ਖੁਸ਼ੀਆਂ ਆ ਜਾਣਗੀਆਂ। ਇਹ ਸਾਰੀ ਗੱਲਬਾਤ ਅੱਜ ਦੀ ਵੀਡੀਓ ਵਿੱਚ ਕਰਨ ਵਾਲੇ ਹਾਂ। ਸਾਧ ਸੰਗਤ ਜੀ, ਜਦੋਂ ਵੀ ਸਾਡੇ ਘਰ ਦੇ ਬਜ਼ੁਰਗ ਜਿਹੜੇ ਹਨ, ਜੋ ਉਹ ਕੰਮ ਕਰਨ ਦੇ ਲਈ ਆਖਦੇ ਹਨ, ਮਨ ਵਿੱਚ ਅਕਸਰ ਹੀ ਇਹ ਸਵਾਲ ਉੱਠਦਾ ਹੈ ਕਿ ਇਸ ਕੰਮ ਨਾਲ ਪੈਸੇ ਦਾ ਕੀ ਸੰਬੰਧ, ਇਸ ਕੰਮ ਨੂੰ ਕਰਨ ਦੇ ਨਾਲ ਬਰਕਤ ਕਿਵੇਂ ਸਾਡੇ ਘਰ ਵਿੱਚ ਵਾਸ ਕਰੇਗੀ। ਅਸੀਂ ਆਪਣੇ ਬਜ਼ੁਰਗਾਂ ਨੂੰ ਇਹ ਗੱਲਾਂ ਨਹੀਂ ਪੁੱਛਦੇ, ਬਸ ਚੁੱਪਚਾਪ ਉਹੀ ਕੰਮ ਕਰਨੇ ਸ਼ੁਰੂ ਕਰ ਦਿੰਦੇ ਹਾਂ ਜੋ ਸਾਡੇ ਬਜ਼ੁਰਗ ਸਾਨੂੰ ਕਰਨ ਲਈ ਆਖਦੇ ਹਨ। ਪਰ ਕਈ ਲੋਕ ਆਪਣੇ ਬਜ਼ੁਰਗਾਂ ਦੀਆਂ ਗੱਲਾਂ ਨੂੰ ਤਾਂ ਮੰਨਦੇ ਹੀ ਨਹੀਂ, ਕਿਉਂਕਿ ਉਹਨਾਂ ਨੂੰ ਲੱਗਦਾ ਹੈ ਇਹ ਗੱਲਾਂ ਸਭ ਵਹਿਮ ਭਰਮ ਹਨ। ਅਸੀਂ ਵਹਿਮਾਂ ਭਰਮਾਂ ਨੂੰ ਨਹੀਂ ਮੰਨਦੇ, ਪਰ ਜਿਹੜੀ ਗੱਲ ਸਾਡੇ ਬਜ਼ੁਰਗ ਸਾਨੂੰ ਆਖ ਦਿੰਦੇ ਆ, ਉਹਦੇ ਪਿੱਛੇ ਕੋਈ ਨਾ ਕੋਈ ਤਰਕ ਤਾਂ ਜ਼ਰੂਰ ਹੁੰਦਾ ਹੈ, ਕੋਈ ਨਾ ਕੋਈ ਸਵਾਲ ਤਾਂ ਜ਼ਰੂਰ ਛੁਪਿਆ ਹੁੰਦਾ ਹੈ। ਤਾਂ ਇਹ ਰਾਜ ਨੂੰ ਜਾਣਨ ਦੇ ਲਈ ਬਹੁਤ ਜ਼ਰੂਰੀ ਹੈ, ਇਸ ਵਿੱਚ ਸਾਡਾ ਫਾਇਦਾ ਹੋ ਜਾਵੇਗਾ, ਕਿਉਂਕਿ ਬਜ਼ੁਰਗਾਂ ਨੂੰ ਤਜਰਬਾ ਬਹੁਤ ਜ਼ਿਆਦਾ ਹੁੰਦਾ ਹੈ, ਉਹਨਾਂ ਨੇ ਆਪਣੀ ਉਮਰ ਹੰਢਾਈ ਹੁੰਦੀ ਹੈ। ਇਹ ਉਹਨਾਂ ਦੇ ਅਜਮਾਏ ਹੋਏ ਤਰੀਕੇ ਹੁੰਦੇ ਹਨ, ਭਾਵ ਕਿ ਉਪਾਅ ਹੁੰਦੇ ਹਨ। ਇਸ ਲਈ ਉਹ ਇਹੋ ਜਿਹੇ ਕੰਮ ਕਰਨ ਦੇ ਲਈ ਸਾਨੂੰ ਵੀ ਆਖਦੇ ਹਨ ਤਾਂ ਕਿ ਸਾਡਾ ਵੀ ਭਲਾ ਹੋ ਜਾਵੇ। ਇਸ ਕਰਕੇ ਬਜ਼ੁਰਗਾਂ ਦੀ ਦਿੱਤੀ ਹੋਈ ਮੱਤ ਨੂੰ ਅਸੀਂ ਜ਼ਰੂਰ ਅਪਣਾ ਲੈਣਾ ਹੈ, ਉਹਨਾਂ ਦੀ ਸਮਝਾਈ ਹੋਈ ਗੱਲ ਨੂੰ ਆਪਣੇ ਪੱਲੇ ਦੇ ਨਾਲ ਬੰਨ੍ਹ ਲੈਣਾ ਹੈ। ਜੇਕਰ ਸਾਡੇ ਮਨ ਵਿੱਚ ਕੋਈ ਸ਼ੱਕ ਹੈ ਤਾਂ ਦੂਰ ਕਰ ਲੈਣਾ ਹੈ। ਉਹਨਾਂ ਤਿੰਨ ਸਵਾਲਾਂ ਦੇ ਬਾਰੇ ਜੋ ਅਕਸਰ ਹੀ ਸਾਡੇ ਸਾਰਿਆਂ ਦੇ ਮਨ ਵਿੱਚ ਉੱਠਦੇ ਹਨ। ਇਹ ਘਰ ਦੇ ਮੁੱਖ ਦਰਵਾਜ਼ੇ ਦੀ ਸਾਫ਼ ਸਫਾਈ ਸੂਰਜ ਚੜ੍ਹਨ ਤੋਂ ਪਹਿਲਾਂ ਕਿਉਂ ਕਰਨੀ ਚਾਹੀਦੀ ਹੈ? ਘਰ ਦਾ ਮੁੱਖ ਦਰਵਾਜ਼ਾ ਖੋਲ੍ਹਦੇ ਸਮੇਂ ਸਾਨੂੰ ਕਿਹੜੇ ਸ਼ਬਦ ਦਾ ਜਾਪ ਕਰਨਾ ਚਾਹੀਦਾ ਹੈ ਤੇ ਕਿਵੇਂ ਉਸ ਸ਼ਬਦ ਦੇ ਜਾਪ ਨਾਲ ਸਾਡੇ ਘਰ ਵਿੱਚ ਪੈਸਾ ਤੇ ਖੁਸ਼ੀਆਂ ਵਾਸ ਕਰ ਜਾਣਗੀਆਂ। ਤਾਂ ਸਾਧ ਸੰਗਤ ਜੀ, ਸਭ ਤੋਂ ਪਹਿਲੀ ਗੱਲ ਕਰਦੇ ਹਾਂ ਕਿ ਆਪਣੇ ਘਰ ਦੇ ਮੁੱਖ ਦਰਵਾਜ਼ੇ ਦੀ ਸਫਾਈ ਦੇ ਬਾਰੇ। ਕਈ ਬੀਬੀਆਂ ਜਾਂ ਘਰ ਵਾਲਿਆਂ ਦਾ ਇਹ ਸੁਭਾਅ ਹੁੰਦਾ ਹੈ, ਕੁਝ ਲੋਕ ਆਪਣੇ ਘਰ ਦੀ ਤਾਂ ਪੂਰੀ ਤਰ੍ਹਾਂ ਸਾਫ਼ ਸਫਾਈ ਕਰ ਲੈਂਦੇ ਹਨ, ਪਰ ਜਦੋਂ ਘਰ ਦੇ ਮੁੱਖ ਦਰਵਾਜ਼ੇ ਦੀ ਗੱਲ ਆਉਂਦੀ ਹੈ, ਉਸ ਦੀ ਸਫਾਈ ਬਿਲਕੁਲ ਨਹੀਂ ਕਰਦੇ। ਸਾਧ ਸੰਗਤ ਜੀ, ਅਸੀਂ ਖੁਸ਼ ਤੇ ਤੰਦਰੁਸਤ ਤਾਂ ਹੀ ਰਹਿ ਸਕਦੇ ਹਾਂ ਜੇਕਰ ਅਸੀਂ ਆਪਣੇ ਘਰ ਦੇ ਨਾਲ-ਨਾਲ ਆਪਣੇ ਘਰ ਦਾ ਆਲਾ ਦੁਆਲਾ ਵੀ ਸਾਫ਼ ਕਰੀਏ, ਵਾਤਾਵਰਣ ਵੀ ਸਾਫ਼ ਸੁਥਰਾ ਰੱਖੀਏ। ਜੇਕਰ ਅਸੀਂ ਆਪਣੇ ਦੁਆਲੇ ਨੂੰ ਆਪਣੇ ਘਰ ਦਾ ਹਿੱਸਾ ਮੰਨਾਂਗੇ ਤਾਂ ਕਿਉਂਕਿ ਰੱਬ ਦੀ ਬਣਾਈ ਹੋਈ ਕੁਦਰਤ ਨੂੰ ਵੀ ਆਪਣਾ ਹੀ ਘਰ ਸਮਝਾਂਗੇ। ਇਸ ਤਰ੍ਹਾਂ ਬਿਲਕੁਲ ਵੀ ਨਹੀਂ ਕਰਨਾ ਕਿ ਤੁਸੀਂ ਸਿਰਫ ਆਪਣੇ ਘਰ ਨੂੰ ਹੀ ਸਾਫ਼ ਕਰ ਲਿਆ, ਜੋ ਵੀ ਰਸਤਾ ਹੈ ਤੁਹਾਡੇ ਘਰ ਵੱਲ ਨੂੰ ਜਾਂਦਾ ਹੈ ਉਸ ਦੀ ਸਾਫ਼ ਸਫਾਈ ਜ਼ਰੂਰ ਕਰਿਆ ਕਰੋ, ਕਿਉਂਕਿ ਉਹ ਵੀ ਸਾਰੀ ਜਗ੍ਹਾ ਤੁਹਾਡੇ ਘਰ ਵਿੱਚ ਹੀ ਆਉਂਦੀ ਹੈ। ਕਿਉਂਕਿ ਕਈ ਵਾਰ ਸਾਧੂ, ਫਕੀਰ, ਸੰਤ, ਕੋਈ ਰੱਬ ਦਾ ਬੰਦਾ ਜਦੋਂ ਵੀ ਸਾਡੇ ਘਰ ਆਉਂਦਾ ਹੈ, ਸਾਡੇ ਘਰ ਦੇ ਮੁੱਖ ਦਰਵਾਜ਼ੇ ਤੋਂ ਹੀ ਆਉਂਦਾ ਹੈ। ਉਹ ਸਾਡੇ ਘਰ ਦੇ ਰਾਹ, ਸਾਡੇ ਘਰ ਦੇ ਮੁੱਖ ਦਰਵਾਜ਼ੇ ਦੀ ਗੰਦਗੀ ਨੂੰ ਵੇਖ ਕੇ ਵਾਪਸ ਮੁੜ ਜਾਂਦਾ ਹੈ, ਜਾਂ ਫਿਰ ਸਾਡੇ ਘਰ ਵੱਲ ਮੂੰਹ ਹੀ ਨਹੀਂ ਕਰਦਾ ਕਿ ਜੇਕਰ ਘਰ ਦੇ ਬਾਹਰ ਇੰਨਾ ਬੁਰਾ ਹਾਲ ਹੋਵੇਗਾ ਤਾਂ ਇਸ ਘਰ ਵਿੱਚ ਰਹਿਣ ਵਾਲੇ ਲੋਕਾਂ ਦਾ ਦਿਲ ਕਿੱਦਾਂ ਦਾ ਹੋਵੇਗਾ।
ਉਹਦਾ ਮਨ ਨਹੀਂ ਕਰਦਾ, ਉਹ ਕੋਸਦਾ ਹੈ ਕਿ ਕਿਵੇਂ ਦੇ ਘਰ ਚਾਰ ਚੁਫੇਰੇ ਗੰਦਗੀ ਫੈਲੀ ਹੋਈ ਹੈ। ਇਸ ਗੱਲ ਨਾਲ ਸਾਡੇ ਘਰ ਵਿੱਚ ਫਿਰ ਬਰਕਤ ਆਉਣੀ ਬੰਦ ਹੋ ਜਾਂਦੀ ਹੈ, ਘਰ ਤੋਂ ਬਾਹਰ ਹੀ ਰਹਿ ਜਾਂਦੀ ਹੈ। ਇਸ ਲਈ ਸਾਡਾ ਫਰਜ਼ ਬਣਦਾ ਹੈ ਆਪਣੇ ਘਰ ਦੇ ਨਾਲ ਨਾਲ ਘਰ ਦੇ ਮੁੱਖ ਦਰਵਾਜ਼ੇ ਦੀ ਸਾਫ਼ ਸਫਾਈ ਰੱਖੀਏ। ਜਿਹੜਾ ਮੁੱਖ ਦਰਵਾਜ਼ਾ ਹੁੰਦਾ ਹੈ, ਇਸ ਨੂੰ ਵੇਖ ਕੇ ਸਾਰੇ ਖੁਸ਼ ਹੁੰਦੇ ਹਨ। ਜੇਕਰ ਸਾਫ਼ ਸੁਥਰਾ ਬਾਹਰੋਂ ਵੀ ਹੋਵੇਗਾ ਤਾਂ ਹੀ ਤਾਂ ਤੁਹਾਡੇ ਘਰ ਦੇ ਅੰਦਰ ਕੋਈ ਆਵੇਗਾ। ਬਾਹਰ ਦੇ ਦਰਵਾਜ਼ੇ ਦੀ ਸਾਫ਼ ਸਫਾਈ ਤੋਂ ਹੀ ਲੋਕ ਹਿਸਾਬ ਲਗਾ ਲੈਂਦੇ ਹਨ ਕਿ ਜੇਕਰ ਬਾਹਰ ਇਹ ਹਾਲ ਹੈ ਤਾਂ ਅੰਦਰ ਕੀ ਹਾਲ ਹੋਵੇਗਾ। ਤੇ ਬਾਕੀ ਸਾਧ ਸੰਗਤ ਜੀ, ਇਹ ਗੱਲ ਜੇਕਰ ਸਾਡੇ ਘਰਾਂ ਦੀਆਂ ਔਰਤਾਂ, ਬੀਬੀਆਂ ਭੈਣਾਂ ਨੂੰ ਇੱਕ ਸਹੀ ਤਰੀਕੇ ਨਾਲ ਤੇ ਸਹੀ ਵਿਧੀ ਦੇ ਨਾਲ ਸਾਫ਼ ਸਫਾਈ ਕਰ ਲੈਂਦੀਆਂ ਹਨ, ਸਾਡੇ ਕੰਮਾਂ ਕਾਰਾਂ ਵਿੱਚ ਬੜੀ ਜ਼ਿਆਦਾ ਫਿਰ ਬਰਕਤ ਆ ਜਾਵੇਗੀ, ਸਾਰੇ ਕੰਮਾਂ ਵਿੱਚ ਸਾਨੂੰ ਸਫਲਤਾ ਮਿਲਣੀ ਸ਼ੁਰੂ ਹੋ ਜਾਵੇਗੀ। ਇਸ ਲਈ ਸਾਡੇ ਘਰ ਦੇ ਮੁੱਖ ਦਰਵਾਜ਼ੇ ਦੀ ਤੇ ਸਾਡੇ ਘਰ ਦੇ ਆਸ-ਪਾਸ ਦੀ ਓਨੀ ਜ਼ਿਆਦਾ ਮਹੱਤਤਾ ਹੈ ਜਿੰਨੀ ਘਰ ਦੀ ਹੈ। ਇਸ ਲਈ ਤੁਸੀਂ ਘਰ ਦਾ ਮੁੱਖ ਦਰਵਾਜ਼ਾ ਵੀ, ਆਪਣੇ ਘਰ ਦਾ ਆਲਾ ਦੁਆਲਾ ਵੀ ਸਾਫ਼ ਸੁਥਰਾ ਰੱਖਣਾ ਹੈ, ਕਿਉਂਕਿ ਤੁਹਾਡੀ ਤੰਦਰੁਸਤੀ ਦਾ ਸੰਬੰਧ ਤੁਹਾਡੇ ਕੰਮਾਂ ਕਾਰਾਂ ਤੇ ਸਫਲਤਾਵਾਂ ਨਾਲ ਜੁੜਿਆ ਹੁੰਦਾ ਹੈ। ਤੁਹਾਡੇ ਕੰਮ ਕਰਨ ਦੇ ਤਰੀਕੇ ਨੂੰ ਦਰਸਾਉਂਦਾ ਹੈ, ਉਸ ਵਿਅਕਤੀ ਦਾ ਚਰਿੱਤਰ ਵੀ ਦਰਸਾਉਂਦਾ ਹੈ ਜੋ ਬਾਹਰ ਗੰਦਗੀ ਫੈਲਾ ਕੇ ਰੱਖਦੇ ਹਨ। ਇਹ ਤਾਂ ਕੀ ਪਤਾ ਹੋਵੇਗਾ ਕਿਵੇਂ ਦਾ ਹੋਵੇਗਾ ਜਿਹੜਾ ਬਾਹਰ ਦੀ ਸਫਾਈ ਨਹੀਂ ਕਰਦਾ। ਇਸ ਲਈ ਘਰ ਦੀ ਸਾਫ਼ ਸਫਾਈ ਤੇ ਗੇਟ ਦੀ ਸਾਫ਼ ਸਫਾਈ ਸੂਰਜ ਚੜ੍ਹਨ ਤੋਂ ਪਹਿਲਾਂ ਹੀ ਕਰ ਲਿਆ ਕਰੋ। ਇਹ ਸਭ ਤੋਂ ਵਧੀਆ ਗੱਲ ਹੈ ਤੇ ਬੜੀ ਵਧੀਆ ਆਦਤ ਵੀ ਹੈ। ਹੁਣ ਗੱਲ ਕਰਦੇ ਹਾਂ ਜੀ ਦੂਜੇ ਸਵਾਲ ਦੀ। ਜਿਨ੍ਹਾਂ ਘਰਾਂ ਦਾ ਮੁੱਖ ਦਰਵਾਜ਼ਾ ਸੂਰਜ ਚੜ੍ਹਨ ਤੋਂ ਪਹਿਲਾਂ ਖੁੱਲ੍ਹ ਜਾਂਦਾ ਹੈ, ਉਹਨਾਂ ਦੇ ਘਰਾਂ ਵਿੱਚ ਰਿਜ਼ਕ ਕਿਵੇਂ ਆਪ ਚੱਲ ਕੇ ਆਉਂਦਾ ਹੈ, ਪੈਸਾ ਤੇ ਬਰਕਤਾਂ ਕਿਵੇਂ ਆਉਂਦੀਆਂ ਹਨ। ਇਹ ਗੱਲ ਸਾਡੇ ਘਰ ਦੇ ਬਜ਼ੁਰਗ ਇਸ ਤਰੀਕੇ ਨਾਲ ਆਧਾਰ ਤੇ ਸਮਝਾਉਂਦੇ ਸਨ। ਮਿਹਨਤੀ ਤੇ ਉਦਮੀ ਬੰਦਾ ਹੀ ਘਰ ਦਾ ਮੁੱਖ ਦਰਵਾਜ਼ਾ ਸੂਰਜ ਚੜ੍ਹਨ ਤੋਂ ਪਹਿਲਾਂ ਖੋਲ੍ਹ ਸਕਦਾ ਹੈ। ਜਿਸ ਵਿਅਕਤੀ ਦੇ ਅੰਦਰ ਆਲਸ ਅਤੇ ਦਲਿੱਦਰਤਾ ਵਾਸ ਕਰਦੀ ਹੈ, ਉਹ ਵਿਅਕਤੀ ਹਮੇਸ਼ਾ ਲੇਟ ਉੱਠੇਗਾ ਤੇ ਜੋ ਵਿਅਕਤੀ ਹਮੇਸ਼ਾ ਲੇਟ ਉੱਠੇਗਾ, ਫਿਰ ਉਸਨੇ ਆਪਣੇ ਘਰ ਦਾ ਮੁੱਖ ਦਰਵਾਜ਼ਾ ਪਹਿਲਾਂ ਕਿਵੇਂ ਖੋਲ੍ਹਣਾ ਹੈ? ਕਿਉਂਕਿ ਸਾਧ ਸੰਗਤ ਜੀ, ਅਸੀਂ ਜਿੰਨਾ ਲੇਟ ਉੱਠਾਂਗੇ, ਓਨਾ ਹੀ ਸਰੀਰ ਨੂੰ ਆਲਸ ਜ਼ਿਆਦਾ ਪੈ ਜਾਵੇਗਾ, ਓਨਾ ਹੀ ਜ਼ਿਆਦਾ ਫਿਰ ਸਾਡੇ ਸਰੀਰ ਨੂੰ ਬਿਮਾਰੀਆਂ ਲੱਗਣੀਆਂ ਸ਼ੁਰੂ ਹੋ ਜਾਣਗੀਆਂ, ਓਨੇ ਹੀ ਜ਼ਿਆਦਾ ਲੇਟ ਸਾਡੇ ਘਰ ਦੇ ਕੰਮਕਾਰ ਹੋਣੇ ਸ਼ੁਰੂ ਹੋਣਗੇ। ਜ਼ਿਆਦਾ ਮਨੁੱਖ ਉਸ ਵਾਹਿਗੁਰੂ ਦੀ ਕਿਰਪਾ ਦੇ ਨਾਲ ਉਦਮੀ ਹੁੰਦੇ ਹਨ, ਮਿਹਨਤੀ ਹੁੰਦੇ ਹਨ, ਜੋ ਕਿ ਸੂਰਜ ਚੜ੍ਹਨ ਤੋਂ ਪਹਿਲਾਂ ਉੱਠਦੇ ਹਨ ਤੇ ਅੰਮ੍ਰਿਤ ਵੇਲੇ ਹੀ ਉੱਠਦੇ ਹਨ। ਉਹਨਾਂ ਲੋਕਾਂ ਦੇ ਤਨ ਤੇ ਮਨ ਦੋਵੇਂ ਤੰਦਰੁਸਤ ਰਹਿੰਦੇ ਹਨ। ਉਹ ਲੋਕ ਆਪਣੇ ਕੰਮਾਂ ਕਾਰਾਂ ਨੂੰ ਸਹੀ ਤਰੀਕੇ ਨਾਲ ਕਰ ਲੈਂਦੇ ਹਨ। ਅੰਮ੍ਰਿਤ ਵੇਲੇ ਉੱਠ ਕੇ ਨਿਤਨੇਮ ਕਰਦੇ ਹਨ। ਉਦਮੀ ਤੇ ਮਿਹਨਤੀ ਹੀ ਦਰਵਾਜ਼ਾ ਖੋਲ੍ਹ ਸਕਦੇ ਹਨ। ਕਈ ਲੋਕ ਉੱਠ ਕੇ ਸੈਰ ਦੇ ਲਈ ਜਾਂਦੇ ਹਨ। ਕਈ ਲੋਕ ਸਵੇਰੇ ਉੱਠ ਕੇ ਵਾਹਿਗੁਰੂ ਪਰਮਾਤਮਾ ਜੀ ਦੀ ਬਾਣੀ ਨੂੰ ਪੜ੍ਹਦੇ ਹਨ ਜਾਂ ਫਿਰ ਵਾਹਿਗੁਰੂ ਦੀ ਕਿਰਪਾ ਨਾਲ ਗੁਰਦੁਆਰਾ ਸਾਹਿਬ ਜਾਂਦੇ ਹਨ ਤੇ ਕਈ ਲੋਕ ਸਵੇਰੇ ਜਲਦੀ ਉੱਠ ਕੇ ਕੰਮਾਂ ਕਾਰਾਂ ਨੂੰ ਸਮੇਂ ਸਿਰ ਨਿਬੇੜ ਲੈਂਦੇ ਹਨ।
ਬਹੁਤੇ ਜੋ ਲੋਕ ਨੌਕਰੀ ਪੇਸ਼ੇ ਵਾਲੇ ਹੁੰਦੇ ਹਨ, ਜਲਦੀ ਉੱਠ ਕੇ ਉਹ ਸਾਰੇ ਹੀ ਘਰ ਦੇ ਕੰਮਾਂ ਕਾਰਾਂ ਨੂੰ ਸਮੇਟ ਲੈਂਦੇ ਹਨ। ਕੁੱਲ ਮਿਲਾ ਕੇ ਸੂਰਜ ਚੜ੍ਹਨ ਤੋਂ ਪਹਿਲਾਂ ਹੀ ਉਹਨਾਂ ਦਾ ਦਰਵਾਜ਼ਾ ਖੁੱਲ੍ਹਦਾ ਹੈ, ਜਿਨ੍ਹਾਂ ਦੇ ਘਰ ਵਿੱਚ ਉਦਮੀ ਤੇ ਮਿਹਨਤੀ ਲੋਕਾਂ ਦਾ ਵਾਸ ਹੁੰਦਾ ਹੈ। ਜਿਹੜੇ ਲੋਕ ਆਪਣੀਆਂ ਜ਼ਿੰਮੇਵਾਰੀਆਂ ਨੂੰ ਚੰਗੀ ਤਰ੍ਹਾਂ ਨਿਭਾਉਣਾ ਜਾਣਦੇ ਹਨ, ਸਭ ਤੋਂ ਪਹਿਲਾਂ ਅੰਮ੍ਰਿਤ ਵੇਲੇ ਉੱਠ ਕੇ ਪਰਮਾਤਮਾ ਤੇ ਸੱਚੇ ਪਾਤਸ਼ਾਹ ਜੀ ਦਾ ਨਾਮ ਲੈਣਾ ਹੈ, ਭਜਨ ਬੰਦਗੀ ਕਰਨੀ ਹੈ, ਪਰਮਾਤਮਾ ਦਾ ਕੋਟਾਨ ਕੋਟ ਸ਼ੁਕਰਾਨਾ ਕਰਨਾ ਹੈ, ਫਿਰ ਘਰ ਦੇ ਕੰਮਾਂ ਕਾਰਾਂ ਦੀ ਸ਼ੁਰੂਆਤ ਕਰਨੀ ਹੈ। ਕੁਝ ਸਮਾਂ ਤੁਸੀਂ ਆਪਣੀ ਸਿਹਤ ਨੂੰ ਦਿਓ। ਇੱਥੇ ਕੁਝ ਲੋਕ ਵਹਿਮ ਭਰਮ ਸਮਝਦੇ ਹਨ, ਪਰ ਸਾਧ ਸੰਗਤ ਜੀ, ਇਸ ਵਿੱਚ ਕੋਈ ਵੀ ਵਹਿਮ ਭਰਮ ਨਹੀਂ ਹੈ, ਸਗੋਂ ਬਜ਼ੁਰਗਾਂ ਦਾ ਤਜਰਬਾ ਹੈ ਜੋ ਸਾਡੇ ਘਰ ਦਾ ਮੁੱਖ ਦਰਵਾਜ਼ਾ ਵੇਖ ਕੇ ਸਾਡੇ ਪੂਰੇ ਘਰ ਦਾ ਹਾਲ ਦੱਸ ਦਿੰਦਾ ਹੈ। ਘਰ ਦੇ ਅੰਦਰ ਜੋ ਰਹਿੰਦੇ ਹਨ ਉਹਨਾਂ ਦਾ ਸੁਭਾਅ ਕਿੱਦਾਂ ਦਾ ਹੈ, ਸਾਡੇ ਘਰ ਦੇ ਅੰਦਰ ਦਾ ਹਾਲ ਕੀ ਹੋਵੇਗਾ, ਘਰ ਦੇ ਅੰਦਰ ਦੇ ਲੋਕ ਜਿਹੜੇ ਹਨ ਆਲਸੀ ਹਨ ਜਾਂ ਉਦਮੀ ਹਨ, ਇਹ ਮੇਨ ਗੇਟ ਤੋਂ ਹੀ ਪਤਾ ਲੱਗਣਾ ਸ਼ੁਰੂ ਹੋ ਜਾਂਦਾ ਹੈ। ਇਸ ਲਈ ਸਾਧ ਸੰਗਤ ਜੀ, ਤੁਸੀਂ ਇਸ ਤਰ੍ਹਾਂ ਨਹੀਂ ਕਰਨਾ ਕਿ ਸਵੇਰੇ ਉੱਠ ਕੇ ਘਰ ਦਾ ਦਰਵਾਜ਼ਾ ਖੋਲ੍ਹ ਦਿੱਤਾ, ਫਿਰ ਆ ਕੇ ਬਿਸਤਰ ਤੇ ਲੇਟ ਕੇ ਜਾਂ ਸੌਂ ਗਏ। ਉੱਠਣ ਦਾ ਮਤਲਬ ਜਾਗਣਾ, ਮਿਹਨਤੀ ਤੇ ਉਦਮੀ ਬਣਨਾ। ਅੰਮ੍ਰਿਤ ਵੇਲੇ ਉੱਠ ਕੇ ਅਕਾਲ ਪੁਰਖ ਦਾ ਨਾਮ ਲੈ ਲੈਣਾ, ਉਸ ਤੋਂ ਬਾਅਦ ਕੰਮਾਂ ਕਾਰਾਂ ਦੀ ਸ਼ੁਰੂਆਤ ਕਰ ਲੈਣੀ। ਅਸੀਂ ਆਪਣੀ ਸਿਹਤ ਦਾ ਧਿਆਨ ਰੱਖਣਾ ਹੈ ਤੇ ਸਾਧ ਸੰਗਤ ਜੀ, ਸਵੇਰੇ ਉੱਠ ਕੇ ਕੁਦਰਤ ਦਾ ਨਜ਼ਾਰਾ ਲੈਣਾ ਹੈ, ਸਾਫ਼ ਹਵਾ ਵਿੱਚ ਉੱਠ ਕੇ ਸਾਹ ਲੈਣਾ ਹੈ, ਸਾਡਾ ਫਿਰ ਸਰੀਰ ਤੰਦਰੁਸਤ ਹੋ ਜਾਵੇਗਾ। ਇਸ ਤੋਂ ਬਾਅਦ ਗੱਲ ਕਰਦੇ ਹਾਂ ਉਸ ਸ਼ਬਦ ਦੇ ਜਾਪ ਦੀ ਜਿਹੜਾ ਅਸੀਂ ਘਰ ਦਾ ਮੁੱਖ ਦਰਵਾਜ਼ਾ ਖੋਲ੍ਹਦੇ ਸਮੇਂ ਬੋਲਣਾ ਹੈ। ਸਾਡੇ ਬਜ਼ੁਰਗ ਹਮੇਸ਼ਾ ਹੀ ਸਾਨੂੰ ਇਹ ਗੱਲਾਂ ਸਮਝਾਉਂਦੇ ਸਨ, ਜਦੋਂ ਕਿਸੇ ਕੰਮ ਦੀ ਸ਼ੁਰੂਆਤ ਕਰਨੀ ਹੋਵੇ ਪਹਿਲਾਂ ਵਾਹਿਗੁਰੂ ਅਕਾਲ ਪੁਰਖ ਜੀ ਦਾ ਨਾਮ ਲੈਣਾ ਜ਼ਰੂਰੀ ਹੁੰਦਾ ਹੈ। ਇਸ ਲਈ ਸਾਧ ਸੰਗਤ ਜੀ, ਜਦੋਂ ਵੀ ਸਵੇਰੇ ਉੱਠਦੇ ਹੋ, ਸਭ ਤੋਂ ਪਹਿਲਾਂ ਬਿਸਤਰ ਤੇ ਬੈਠ ਕੇ ਵਾਹਿਗੁਰੂ ਪਰਮਾਤਮਾ ਜੀ ਦਾ ਸ਼ੁਕਰਾਨਾ ਕਰੋ। ਫਿਰ ਭੈਣਾਂ ਰਸੋਈ ਵਿੱਚ ਚਾਹ ਬਣਾਉਣ ਲਈ ਜਾਂਦੀਆਂ ਹਨ, ਉੱਥੇ ਵੀ ਹੱਥ ਜੋੜ ਕੇ ਪਰਮਾਤਮਾ ਦਾ ਸ਼ੁਕਰਾਨਾ ਕਰੋ। ਵਾਹਿਗੁਰੂ ਵਾਹਿਗੁਰੂ ਹਰ ਸਾਹ ਦੇ ਨਾਲ ਕਰੋ। ਆਪਣੀ ਰਸੋਈ ਦਾ ਚੁੱਲ੍ਹਾ ਬਾਲਣ ਤੇ ਵੀ ਸਾਧ ਸੰਗਤ ਜੀ, ਜਦੋਂ ਅਸੀਂ ਆਪਣੇ ਘਰ ਦਾ ਮੁੱਖ ਦਰਵਾਜ਼ਾ ਖੋਲ੍ਹਦੇ ਹਾਂ, ਉਸ ਸਮੇਂ ਵਾਹਿਗੁਰੂ ਜੀ ਦਾ ਨਾਮ ਲੈ ਕੇ ਅਰਦਾਸ ਬੇਨਤੀ ਕਰਨੀ ਹੈ। ਸਤਿਗੁਰੂ ਸੱਚੇ ਪਾਤਸ਼ਾਹ ਜੀ, ਸਾਡੇ ਘਰ ਪਰਿਵਾਰ ਤੇ ਮਿਹਰ ਭਰਿਆ ਹੱਥ ਰੱਖ ਦੇਣਾ, ਘਰ ਦੇ ਜੀਆਂ ਵਿੱਚ ਪ੍ਰੇਮ, ਸੁੱਖ, ਸ਼ਾਂਤੀ ਸਦਾ ਲਈ ਬਣਾਈ ਰੱਖਣਾ। ਮੁੱਖ ਦਰਵਾਜ਼ਾ ਖੋਲ੍ਹਦੇ ਸਮੇਂ ਅਰਦਾਸ ਕਰਨੀ ਹੈ ਤਾਂ ਕਿ ਕੋਈ ਨੈਗੇਟਿਵਿਟੀ ਜਾਂ ਕੋਈ ਨੈਗੇਟਿਵ ਐਨਰਜੀ, ਮਾੜੀ ਸ਼ਕਤੀ ਤੁਹਾਡੇ ਘਰ ਦੀ ਦਹਲੀਜ਼ ਤੋਂ ਅੱਗੇ ਨਾ ਜਾਵੇ, ਕੋਈ ਵੀ ਇਸ ਮੁੱਖ ਦਰਵਾਜ਼ੇ ਤੋਂ ਘਰ ਦੀਆਂ ਮਾੜੀਆਂ ਸ਼ਕਤੀਆਂ ਦਾ ਵਾਸ ਨਾ ਹੋ ਜਾਵੇ। ਜ਼ਿੰਦਗੀ ਵਿੱਚ ਹਮੇਸ਼ਾ ਖੁਸ਼ੀਆਂ ਰਹਿਣ, ਸਾਡੇ ਘਰ ਦੀ ਦਹਲੀਜ਼ ਤੇ ਬਰਕਤ ਜਿਹੜੀ ਹੈ ਵਾਪਸ ਨਾ ਚਲੀ ਜਾਵੇ। ਇਸ ਲਈ ਵਾਹਿਗੁਰੂ ਦਾ ਸ਼ੁਕਰਾਨਾ ਕਰਦਿਆਂ ਹੋਇਆਂ ਘਰ ਦਾ ਮੁੱਖ ਦਰਵਾਜ਼ਾ ਖੋਲ੍ਹਣਾ ਹੈ। ਜੇਕਰ ਹੋ ਸਕੇ ਤਾਂ ਤੁਸੀਂ moolmantar da jaap ਵੀ ਕਰ ਸਕਦੇ ਹੋ, ਤਾਂ ਜਾਂ ਫਿਰ ਤੁਸੀਂ ਵਾਹਿਗੁਰੂ ਵਾਹਿਗੁਰੂ ਦਾ ਜਾਪ ਵੀ 5 ਮਿੰਟ ਕਰ ਸਕਦੇ ਹੋ, ਤਾਂ ਵੇਖਿਓ ਹਮੇਸ਼ਾ ਲਈ ਤੁਹਾਡੇ ਘਰ ਵਿੱਚ ਖੁਸ਼ੀਆਂ ਦਾ ਵਾਸ ਬਣਿਆ ਹੀ ਰਹੇਗਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।